ਨਵਾਂ ਸ਼ਹਿਰ ਸਰਗਰਮੀਆ ਪ੍ਰੋਗਰਾਮ ਵਿੱਚ ਵਾਸਤੇ ਪ੍ਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਨਾ ਸਵੰਦਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆ। ਵੀਡੀਓ ਬਣਾ ਲੈ ਕੇ ਲਾ ਦੇ ਵਿੱਚ ਨਹੀਂ ਹੋਈ ਜੇ ਇਹ ਅੱਜ ਦੇ ਵਿੱਚ ਮਾਣੂਗੇ ਕਾਲੀ ਬਣੀ ਦਾ ਪੁੱਤਰ ਹੁ ਇਹ ਆਲਾ ਆਲਾ ਲੈ ਲੈਣਾ ਮੋਟੇ ਮੋਟੇ ਲੱਗਣਾ ਸੱਟਾ ਸੱਟ ਮੈਂ ਨਹੀਂ ਪਤਾ ਕਿ ਰੋਕੀ ਆ ਇਸ ਆਲੋ ਬਣਾ ਲੈਣ ਬਹੁਤ ਬਹੁਤ ਦੀ ਬਸ ਦੇ ਚਿਹਰੇ ਨੂੰ ਦੇਖੋ ਅੱਜ ਮਹੀਨਾ ਪਰ ਮੀਟਿੰਗ ਸਾਰੇ ਫਕਰਪੀਰਾਂ ਦੀ ਹੋਈ ਜਿਸ ਵਿੱਚ ਵਕ ਵਕ ਜੀਨਾਂ ਤੋਂ ਸਾਰੇ ਫਕਰਪੀਰ ਪਹੁੰਚੇ ਤੇ ਸਾਰੇ ਫਕਰਪੀਰਾਂ ਦੇ ਇੱਥੇ ਪਹੁੰਚਣ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਹੜੇ ਨਵੇਂ ਚਿਹਰੇ ਅੱਜ ਆਏ ਨੇ ਸਾਡੇ ਵਿੱਚ ਬਾਬਾ ਜੰਗਾਇਆ ਪੁੱਤ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ ਜੇ ਅੱਗੇ ਆਉਣ ਵਾਲੀ ਮੀਟਿੰਗ ਦੇ ਵਿੱਚ ਕੋਸ਼ਿਸ਼ ਕਰੋ ਕਿ ਬਾਅਦ ਤੋਂ ਬਾਅਦ 3 ਜੋੜੇ ਜਾਂ ਜਿਆਦਾ ਨਹੀਂ ਤਾਂ ਇੱਕ ਇੱਕ ਵਿਅਕਤੀ ਨਾਲ ਜੁੜੇ ਚਲੋ ਆਇਓ ਸਾਰੇ ਬੁੱਕਰਤੀਆਂ ਦਾ ਧੰਨਵਾਦ ਜੀ ਆਨ ਬੂਟੇ ਬੂਟੇ ਤੇ ਕਮੇਟੀ ਵੱਲੋਂ ਕੁਝ ਬੂਟੇ ਲਗਾਏ ਜਾਣੇ ਆ ਉਹ ਹੁਣ ਇਸ ਤੋਂ ਬਾਅਦ ਬੂਟੇ ਲਗਾਉਣ ਦੀ ਰਸਮ ਕੀਤੀ ਜਾਊਗੀ ਜੈ ਪੀਰਾਂ ਦੀ ਜੈ ਪੀਰਾਂ ਦੇ ਨਾਮੀ ਜੈ ਸਰਕਾਰਾਂ ਦੀ ਇਹ ਸੰਸਥਾ ਦੇ ਲੋ ਬੂਟੇ ਲਗਾਏ ਗਏ ਆ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਸਾਰੇ ਬੂਟੇ ਵੱਧ ਤੋਂ ਵੱਧ ਲਗਾਓ ਹਰ ਦਰਵਾਜ਼ੇ ਹਰ ਦਰਵਾਜ਼ੇ ਤੇ ਬੂਟੇ ਲਾਓ ਤੇ ਬਾਪਾ ਬਾਣ ਨੂੰ ਸਾਫ਼ ਸਹਿਰ ਚੋਂ ਜਿਨ੍ਹਾਂ ਦੇ ਜਗ੍ਹਾ ਹੈ ਨੇ ਉਹ ਕਮਲੇ ਲਾਓ ਜੈ ਪੀਰਾਂ ਦੀ ਜੈ ਸਰਕਾਰਾਂ ਦੀ ਇਹ ਬਹੁਤ ਧੰਨਵਾਦ ਅਰੇ ਜੀ ਨਵੇਂ ਸਿਰਿ ਤੋਂ ਸਰਨੇ ਜੁੜੇ ਹੈ। ਬਹੁਤ ਧੰਨਵਾਦ ਆ ਤੇ ਮੇਰੇ ਨਾਲ ਬੂਟੇ ਦੇ ਉਹ ਕਿਸੇ ਕਿਸੇ ਤਰ੍ਹਾਂ ਦਾ ਕੋਈ ਵੀ ਕੰਮ ਕਰ ਸਕਦਾ ਤੁਸੀਂ ਸਾਡੀ ਅਕਤਤਾ ਉਹਦੇ ਨਾਲ ਚੱਲੇ ਉਹ ਜੀ ਦਾ ਹੱਲ ਕੀਤਾ ਜਾਵੇ ਜਿੱਦਾਂ ਵੀ ਜੁਦੀ ਭਗਰ ਪਹੁੰਚਿਆ ਇਹਨਾਂ ਦੇ ਦਰਵਾਜ਼ੇ ਤੇ ਕੋਈ ਆਫਰ ਆਈ ਹੈ ਉਹ ਸਾਡੇ ਚੇਅਰਮੈਨ ਸਾਹਿਬ ਨੇ ਬੜਾ ਧੱਕਾ ਲਾ ਕੇ ਤੱਕਰ ਪਹੁੰਚੇ ਆਂ ਕਿ ਇਹ ਵੀ ਦੂਸਰੀ ਪਾਰਟੀ ਆ ਉਹ ਹੱਲੇ ਆਈਟਮ ਨਹੀਂ ਕਰਦੇ ਦਰਵਾਜ਼ੇ ਤੇ ਉਹ ਇਹਨਾਂ ਨੂੰ ਪੱਤਰ ਵੀ ਫਿਰਦੇ ਸੀਗਾ ਇਸ ਕਰਕੇ ਜਿੰਦਾ ਸਾਡੀ ਅਕਤਤਾ ਇੱਕ ਬਾਦ ਹੈ ਸਾਡੇ ਦੇ ਅਕੀਲਾ ਡਾਕਟਰ ਸਾਹਿਬ ਨੇ ਕਿਹਾ ਹੁਣ ਕਿ ਅਕਾਊਂਟ ਬਾਰੇ ਕੌਣ ਦਾ ਕਾਉਂਟ ਖੁੱਲ੍ਹੇ ਤੇ ਸਾਡੇ ਕੋਲ ਇੱਕ ਲੇਜਰ ਹੋਵੇ ਜਦੋਂ ਖਾਤਾ ਖੋਲਣਾ ਉਹ ਲੇਜਰ ਨਾਲ ਲੱਗਣਾ ਜਿਹੜੋ ਕਾਉਂਟ ਖੋਲਣਾ ਉਹਦਾ ਮੁੱਖ ਦਰਵਾਜ਼ੇ ਤੋਂ ਇਹ ਰੰਗ ਅੱਜ ਮਹੀਨਾ ਬਾਰ ਮੀਟਿੰਗ ਦੇ ਵਿੱਚ ਜਿੰਨੇ ਵੀ ਫਕਰ ਫਕੀਰੇ ਇਕੱਠੇ ਹੋਏ ਸਾਰਿਆਂ ਨੇ ਸਲਾਮ ਮਸ਼ਾਦਾ ਕੀਤਾ ਸਲਾਮ ਮਸ਼ਾਦਾ ਮੁਤਾਬਕ ਸੁਣਾਇਆ ਦਰਵਾਜ਼ੇ ਤੇ ਬੂਟੇ ਲਗਾਉਣ ਦੇ ਲਈ ਇਹਦਾ ਫੈਸਲਾ ਕੀਤਾ ਗਿਆ ਔਰ ਕਮੇਟੀ ਮੈਂਬਰਾਂ ਵੱਲੋਂ ਦੋ ਬੂਟੇ ਲਗਾਏ ਵੀ ਗਏ ਅਸੀਂ ਇਹ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਤਾ ਵਰ ਨੂੰ ਬਚਾਓ ਸਖਸ਼ਪਾ ਤੇ ਵੱਖ-ਵੱਖ ਦਰਵਾਰਾਂ ਤੇ ਬੂਟੇ ਲਗਾਓ ਬੂਟਿਆਂ ਦੀ ਜਿਹੜਾ ਸ਼ਬੀਰ ਦਾ ਲੰਗਰ ਲਾਇਆ ਜਾਊਗਾ ਕਮੇਟੀ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਸਾਰੇ ਪਰਾਂ ਨੂੰ ਆਪਣੇ ਆਪਣੇ ਦਰਵਾਰਾਂ ਤੇ ਬੂਟੇ ਲਾਣ ਲੈ ਕੇ ਆਗੇ ਆ ਜਿਨ੍ਹਾਂ ਦਰਵਾਰਾਂ ਤੇ ਜਗ੍ਹਾ ਨਹੀਂ ਉਹ ਗਮਲਿਆਂ ਦੇ ਵਿੱਚ ਹਰਿਆਲੀ ਪੈਦਾ ਕਰਨ ਤਾਂ ਕਿ ਆਕਸੀਜਨ ਜਿਹੜੀ ਸ਼ੁੱਧ ਮਿਲੇ ਸ਼ੁੱਧ ਦੇ ਨਾਲ ਜਿਹੜਾ ਹੈਗਾ ਸਰੀਰਕ ਤੰਦਰੁਸਤੀ ਪ੍ਰਦਾਨ ਹੋਵੇ ਸੋ ਧੰਨਵਾਦ ਜੀ ਲਾਈਫ ਕੇਅਰ ਫਾਊਂਡੇਸ਼ਨ ਡੇਰਾ ਬੱਸੀ ਵਾਲਿਆਂ ਦਾ ਨਵਾਂ ਸ਼ਹਿਰ ਇਲਾਕੇ ਲਈ ਸੇਵਾ ਦੇ ਇੱਕ ਹੋਰ ਵੱਡੇ ਉਪਰਾਲੇ ਦੀ ਰਸਮੀ ਸ਼ੁਰੂਆਤ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਵਾ ਨੇੜੇ ਚੰਡੀਗੜ੍ਹ ਚੌਂਕ ਨਵਾਂ ਸ਼ਹਿਰ ਵਿਖੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂ ਸ਼ਹਿਰ ਅਤੇ ਪ੍ਰਬੰਧਕ ਕਮੇਟੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਵਾ ਨਵਾਂ ਸ਼ਹਿਰ ਦੇ ਪੂਰਨ ਸਹਿਯੋਗ ਦੇ ਨਾਲ ਕੀਤੀ ਗਈ ਇੱਥੇ ਕੀਮੋਥੈਰੇਪੀ ਤੋਂ ਪਹਿਲਾਂ ਅਤੇ ਡਾਇਲਿਸਿਸ ਤੋਂ ਪਹਿਲਾਂ ਹੋਣ ਵਾਲੇ ਬਲੱਡ ਦੇ ਟੈਸਟ ਸੇਵਾ ਦੇ ਤੌਰ ਤੇ ਮੁਫਤ ਕੀਤੇ ਜਾਣਗੇ ਇਹ ਜਾਣਕਾਰੀ ਇਸ ਮੌਕੇ ਅਵਤਾਰ ਸਿੰਘ ਸੁਖਵਿੰਦਰ ਸਿੰਘ ਥੰਦੀ ਅਤੇ ਮੱਖਣ ਸਿੰਘ ਘਰੇਵਾਲ ਹੋਰਾਂ ਵੱਲੋਂ ਸਾਂਝੀ ਕੀਤੀ ਗਈ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ ਲਾਈਫ ਕੇਅਰ ਫਾਊਂਡੇਸ਼ਨ ਦੁਆਰਾ ਪੰਜਾਬ ਹਰਿਆਣਾ ਅਤੇ ਹਿਮਾਚਲ ਦੇ ਵਿੱਚ ਦੋ ਚੈਰੀਟੇਬਲ ਲੈਬਾਰਟਰੀਆਂ ਚਲਾਈ ਜਾ ਰਹੀਆਂ ਸੋ ਨਵਾਂ ਸ਼ਹਿਰ ਦੇ ਵਿੱਚ ਵੀ ਤਕਰੀਬਨ 2 ਸਾਲ ਤੋਂ ਵੀ ਵੱਧ ਹੋ ਚੁੱਕੇ ਐ ਸੈਂਟਰ ਨੂੰ ਇੱਥੇ ਜੋ ਸੇਵਾ ਚੱਲ ਰਹੀ ਹੈ ਕੁਝ ਹੋਰ ਵਾਅਦਾ ਕਰਦੇ ਹੋਏ ਨਵਾਂ ਸ਼ਹਿਰ ਨਾਲ ਲੱਗਦੀ ਜਿੰਨੇ ਵੀ ਪਿੰਡ ਨੇ ਸ਼ਹਿਰ ਨੇ ਉਹਨਾਂ ਨੂੰ ਜੋ ਲੋਕੀ ਉਹਨਾਂ ਨੂੰ ਫਾਇਦਾ ਹੋ ਸਕੇ ਸੋ ਜੋ ਜੋ ਅੱਜ ਦੇ ਸਮੇਂ ਦੇ ਵਿੱਚ ਵੱਡੀਆਂ ਬਿਮਾਰੀਆਂ ਕੈਂਸਰ ਅਤੇ ਕਿਡਨੀਆਂ ਦਾ ਖਰਾਬ ਹੋ ਜਾਣਾ ਉਦੇ ਨਾਲ ਸਬੰਧਿਤ ਜੋ ਟੈਸਟ ਹੁੰਨੇ ਆ ਜਦੋਂ ਵੀ ਡਾਇਲਿਸਿਸ ਹੋਣਾ ਜਾਂ ਫਿਰ ਕੀਮੋਥੈਰਪੀ ਹੋਣੀ ਹੈ ਕੀਮੋਥੈਰਪੀ ਤੋਂ ਪਹਿਲਾਂ ਤੇ ਡਾਇਲਿਸਿਸ ਤੋਂ ਪਹਿਲਾਂ ਕੁਝ ਟੈਸਟ ਹਰ ਵਾਰ ਹੋਣੇ ਜ਼ਰੂਰੀ ਹੁੰਨੇ ਆ ਜਿਵੇਂ ਕਿ ਲੀਵਰ ਦਾ ਐਲਫਟੀ ਟੈਸਟ ਕਿਡਨੀਆਂ ਦਾ ਕੇਐਫਟੀ ਟੈਸਟ ਦੇ ਬੋਡੀ ਸੈੱਲ ਸਟੱਡੀ ਸੀਵੀਸੀ ਟੈਸਟ ਇਹ ਹਰ ਵਾਰ ਹੀ ਹੋਣੇ ਹੁੰਦੇ ਆ ਸੋ ਇਹਨਾਂ ਨੂੰ ਆਪਣੀ ਫਾਊਂਡੇਸ਼ਨ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਆਪਾਂ ਇੱਥੇ ਨਵਾਂ ਸ਼ਹਿਰ ਅਤੇ ਨੇੜ ਦੇ ਲੱਗਦੇ ਸੈਂਟਰਾਂ ਦੇ ਵਿੱਚ ਜਿਵੇਂ ਕਿ ਵੰਗਿਆਂ ਗੁਰਦੁਆਰਾ ਸਤ ਸੰਸਵਾ ਤੇ ਆਪਣਾ ਬਲਾਚੌਰ ਵਿਖੇ ਤੇ ਗੜ ਸ਼ੰਕਰ ਵਿਖੇ ਤੇ ਨਾਲ ਅਪਰਾ ਵਿਖੇ ਜਿਹੜੇ ਵੀ ਸੈਂਟਰ ਨੇੜੇ ਨੇ ਉੱਥੇ ਵੀ ਤੇ ਨਵਾਂ ਸ਼ਹਿਰ ਗੁਰਦੁਆਰਾ ਸਿੰਘ ਜਵਾ ਵਿਖੇ ਇਹ ਟੈਸਟ ਬਿਲਕੁਲ ਫ੍ਰੀ ਹੋਇਆ ਕਰ ਰਿਹਾ ਤੇ ਨਵਾਂ ਸ਼ਹਿਰ ਜੈਨਪਾਸ ਦਾ ਉੱਥੇ ਵੀ ਜੋ ਜੈਨ ਸਤਨ ਹੈਗਾ ਉੱਥੇ ਵੀ ਸੈਂਟਰ ਹੈਗਾ ਜੋ ਉਧਰ ਨੇੜੇ ਦੀ ਸੰਗਤ ਹੈ ਉਹਦੇ ਲਈ ਸੈਂਪਲ ਉੱਥੇ ਵੀ ਦੇ ਸਕਦੇ ਹੋ ਇਹ ਦੁਆਰਾ ਹੋਰ ਤੁਹਾਡੀਆਂ ਅਰਦਾਸਾਂ ਆ ਬਿਲਕੁਲ ਜੀ ਨੇੜਲੇ ਲੱਗਦੇ ਇਸ ਤੋਂ ਨੇੜੇ ਆਪਣਾ ਬਲਾਚੌਰ ਹੈਗੀ ਹੈ ਗੜ ਸ਼ੰਕਰ ਹੈਗੇ ਆ ਤੇ ਆਪਣਾ ਵੰਗਿਆ ਹੈਗੀ ਹੈ ਅਪਰਾ ਹੈਗੀ ਹੈ ਸੋ ਰਾਹੂ ਵੀ ਬੜੀ ਜਲਦੀ ਕਲੈਬ ਦਾ ਸੈਂਟਰ ਲੱਗਣ ਜਾ ਰਿਹਾ ਹੈ ਇਹ ਵੈਸੇ ਸਰ ਕਿੰਨੇ ਕਿੰਨੇ ਕਿਤੇ ਟੈਸਟ ਹੁੰਦੇ ਆ ਜੇ ਉਧਰ ਵੀ ਚਲਾਂਗੇ ਰੂਟੀਨ ਚ ਬਾਹਰ ਤਾਂ तकरीबन 1000 ਤੋਂ 1500 ਰੁਪਏ ਲੱਗ ਜਾਂਦਾ ਜੀ ਇਹਨਾਂ ਟੈਸਟਾਂ ਤੇ ਪਰ ਇਹ ਟੈਸਟ ਬੜੇ ਫ੍ਰੀਕੁਐਂਟਲੀ ਬਾਰ-ਬਾਰ ਹੋਣੇ ਹੁੰਦੇ ਆ ਕੁਝ ਪੇਸ਼ੈਂਟ ਦਾ ਇਦਾਂ ਦੇ ਨੇ ਜਿਹੜੇ ਆਪਾਂ ਜਿਵੇਂ ਡੇਰਾ ਵਾਸੀ ਪਹਿਲਾਂ ਲਾਂਚ ਕਰਤਾ ਸੀ ਉੱਥੇ 1 ਮਹੀਨੇ ਦੇ ਵਿੱਚ 4-4 ਬਾਰ ਵੀ ਹੋ ਜਾਂਦੇ ਆ ਇਹ ਟੈਸਟ ਤੋ ਜਦੋਂ ਇਹ ਬਿਮਾਰੀ ਆਉਂਦੀ ਹੈ ਬਿਮਾਰੀ ਨਾ ਅਮੀਰ ਨਾ ਗਰੀਬ ਦੇਖਦੀ ਹੈ ਬਟ ਆਰਥਿਕ ਹਾਲਤ ਖਰਾਬ ਕਰ ਦਿੰਦੀ ਹੈ ਕਿਉਂਕਿ ਉਹਦੇ 'ਚ ਹਰ ਵਾਰ ਟੈਸਟ ਹੋਣੇ ਸਭ ਤੋਂ ਪਹਿਲਾਂ ਟੈਸਟ ਹੀ ਹੋਣੇ ਹੈ ਸਭ ਤੋਂ ਵੱਧ ਟੈਸਟ ਹੋਣੇ ਜਦੋਂ ਡਾਇਗਨੋਸ ਹੋ ਜਾਂਦਾ ਹੈ ਤੋ ਉੱਥੇ ਇੱਕ ਆਪਾਂ ਮਦਦ ਕਰ ਸਕਦੇ ਹਾਂ ਲੋਕਾਂ ਦੀ ਜੋ ਜ਼ਰੂਰਤਮੰਦ ਨੇ ਇਹ ਜੋ ਚੈਰੀਟੇਬਲ ਲੈਬਰਾਟਰੀ ਗੁਰਦਵੰਸ ਸਿੰਘ ਜੀ ਸਾਹਿਬ ਕੇ ਜਾਰੀ ਹੈ ਪਿਛਲੇ 4 ਸਾਲ ਤੋਂ ਸ਼੍ਰੀ ਗੁਰੂ ਰਾਮਦਾਸ ਜੀ ਉਹ ਵੇੜੇ ਵੱਲੋਂ ਪਹਿਲਾਂ ਵੀ ਇੱਥੇ ਕੋ ਡਿਸਪੈਸਿਟੀ ਚਲਾਈ ਆ ਸੀ ਚਲਾਈ ਜਾ ਰਹੇ ਸੀ ਕਿਉਂਕਿ ਸੰਗਤਾਂ ਦੀ ਬੰਗ ਸੀ ਕਿ ਟੈਸਟ ਬਹੁਤ ਮਹਿੰਗੇ ਹੁੰਦੇ ਆ ਤੇ ਉਹਦੇ ਲਈ ਕੋਸ਼ਿਸ਼ ਕੀਤਾ ਜਾਵੇ ਤੇ ਉਹਦੇ ਲਈ ਵਿਚਾਰ ਚੱਲ ਰਿਹਾ ਸੀ ਤੇ ਸਰਦਾਰ ਰਵਤਾਰ ਸਿੰਘ ਜੀ ਬੈਣੀਪਾਲ ਜੋਗੇ ਜਿਹੜਾ ਬਸੀਂ ਪਹਿਲਾਂ ਹੀ ਇਹ ਸੇਵਾ ਕਰਦੇ ਸਨ ਇਹਨਾਂ ਦੇ ਨਾਲ ਸਾਡਾ ਮਿਲਣ ਮਲਾਪ ਹੋਇਆ ਤਾਂ ਫਿਰ ਇੱਥੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਇਹ ਜੋ ਸੇਵਾ ਸ਼ੁਰੂ ਹੋਈ ਨੂੰ 4 ਸਾਲ ਹੋ ਗਏ ਇਹਦਾ ਬਹੁਤ ਹੀ ਜਿਆਦਾ ਇਹਦਾ ਫਾਇਦਾ ਹੋਇਆ ਕਿ ਸਾਡੇ ਇਲਾਕੇ ਦੇ ਵਿੱਚ ਖਾਸ ਕਰਕੇ ਦੇ ਕੋਈ ਐਨਆਰਆਈ ਬਿਸ਼ੇਪ ਏਰੀਆ ਨੂੰ ਕਹਿ ਦਿੰਦੇ ਕਿ ਸਾਰੇ ਲੋਕੀ ਅਮੀਰ ਨਹੀਂ ਹੈਗੇ ਤੇ ਹਰੇਕ ਬੰਦੇ ਨੂੰ ਟੈਸਟ ਕਰਾਉਣ ਦੀ ਬੜੀ ਦਿੱਕਤ ਹੁੰਦੀ ਸੀ ਕਿ ਵੀ ਇਹਨੇ ਮੈਗੀ ਟੈਸਟ ਅਸੀਂ ਕਿਵੇਂ ਕਰਾ ਸਕਦੇ ਆ ਜਦੋਂ ਇਹ ਲੈਬਰਾਟਰੀ ਖੁੱਲੀ ਬੋੜੀ ਹੁਣ ਲੋਕਾਂ ਨੂੰ ਬਹੁਤ ਰਾਹਤ ਮਿਲੀ ਕਿਉਂਕਿ ਇੱਕ ਤਾਂ ਹੁੰਦੇ ਸੀ ਬਿਮਾਰ ਹੋ ਕੇ ਫੇਰ ਟੈਸਟ ਕਰਾਉਣੇ ਆ ਇੱਕ ਹੁੰਦੀ ਆ ਵੀ ਅਸੀਂ ਬਿਮਾਰ ਨਾ ਹੋਈਏ ਪਹਿਲੇ ਟੈਸਟ ਕਰਵਾ ਲਈਏ ਪਰ ਉਹ ਐਨੇ ਜਿਆਦੇ ਮਹਿੰਗੇ ਹੁੰਦੇ ਆ ਕਿ ਅਸੀਂ ਉਹ ਉਹ ਅਨੋਰ ਕਰ ਦਿੰਦੇ ਆ ਇਸ ਕਰਕੇ ਬੜੀ ਬੜੀ ਬਣ ਸੇਵਾ ਚੱਲਦੀ ਆ 500 ਰੁਪਏ ਦੇ ਵਿੱਚ 950 ਦੇ ਵਿੱਚ ਸਮੇਤ ਵਿਟਾਮਿਨ ਦੇ ਟੈਸਟ ਹੋ ਜਾਂਦੇ ਆ ਇਹ ਬਹੁਤ ਵੱਡੀ ਸਾਡੇ ਇਲਾਕੇ ਲਈ ਇੱਕ ਰਾਤ ਮਿਲੀ ਸੀ ਉਦੋਂ ਬਾਅਦ ਵੀ ਅੱਗੇ ਕਿ ਬ੍ਰਾਂਚਾਂ ਖੁੱਲ੍ਹ ਗਈਆਂ ਬੰਗਾ ਫਗਵਾੜਾ ਗੜ ਸ਼ੰਕਰ ਬੜਾ ਚੌਰ ਤੇ ਇਹ ਕਹਿੰਦੇ ਮਨੇ ਕਿ ਸਾਡੇ ਇਲਾਕੇ ਨੇ ਕਬਡੀ ਕ੍ਰਾਂਤੀ ਸੀਗੀ ਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ ਲਾਈਫ ਕੇਅਰ ਫਾਊਂਡੇਸ਼ਨ ਨੇ ਡੇਰਾ ਬੱਸੀ ਵਾਲਿਆਂ ਦਾ ਜਿਨ੍ਹਾਂ ਨੇ ਕਿ ਸਾਡੇ ਇਲਾਕੇ ਦੇ ਵਿੱਚ ਸਾਡੀ ਬੇਝੀ ਸਵਿਕਾਰ ਕਰਦੇ ਹੋਏ ਸੇਵਾ ਸ਼ੁਰੂ ਕੀਤੀ ਤੇ ਅੱਜ ਜੋ ਕੋ ਲੋੜ ਆਇਆ ਕਿ ਕੈਂਸਰ ਦੀ ਬਿਮਾਰੀ ਬਹੁਤ ਸਾਡੇ ਪੰਜਾਬ ਵਿੱਚ ਵੱਧ ਰਹੀ ਹੈ ਤੇ ਇਹਨਾਂ ਨੇ ਵੱਡੀ ਸੇਵਾ ਕੀਤੀ ਹੈ ਕਿ ਉਹਨਾਂ ਨੂੰ ਜੋ ਬਾਰ-ਬਾਰ ਟੈਸਟ ਹੁੰਦੇ ਆ 48 ਟੈਸਟ ਉਹ ਫ੍ਰੀ ਕੀਤੇ ਜਾਇਆ ਕਰਨਗੇ ਰੋਜ਼ਾਨਾ ਹੀ ਕੋਈ ਐਤਵਾਰ ਦੀ ਛੁੱਟੀ ਵੀ ਨਹੀਂ ਹੈਗੀ ਇਸੇ ਤਰ੍ਹਾਂ ਜੋ ਗੁਰਦੇ ਆ ਦੇ ਸੈਟੀ ਟੈਸਟ ਦੇ ਆ ਉਹ ਵੀ ਫ੍ਰੀ ਕੀਤੇ ਜਾਇਆ ਕਰਨਗੇ ਇਹਦਾ ਕਿ ਸਾਡੇ ਇਲਾਕੇ ਲਈ ਸਾਰੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਪਰ ਮਾਤਮਾ ਅਕੀਰਦਾਸ ਕਰਦੇ ਪਹਿਲਾਂ ਤਾਂ ਕਿਸੇ ਨੂੰ ਇਹੋ ਜਿਹੀ ਬਿਮਾਰੀਆਂ ਲੱਗਣ ਨਾ ਤੇ ਅਸੀਂ ਸਮੇਂ-ਸਮੇਂ ਟੈਸਟ ਕਰਾਉਂਦੇ ਰਹੀਏ ਦਾ ਜੋ ਅਸੀਂ ਬਿਮਾਰੀਆਂ ਤੋਂ ਪਹਿਲਾਂ ਹੀ ਕਹਿੰਦਾ ਮਨ ਜੇ ਕੋਈ ਹੁਣ ਸਾਡੇ ਘਾਟਬਾਤ ਲਾ ਜੀਏ ਪਹਿਲੇ ਉਹਦਾ ਇਲਾਜ ਕਰਾ ਸਕੀਏ ਕਿਸੇ ਨੂੰ ਇਹੋ ਜਿਹੀ ਪੈਨਿਕ ਵਾਰੀ ਲੱਗੇ ਨਾ ਪਰ ਜੇ ਕਿਸੇ ਦੇ ਘਰ ਦੇ ਵਿਪਤਾ ਆ ਜਾਂਦੀ ਆ ਉਹ ਨੂੰ ਵੱਦ ਵਾਸਤੇ ਇਹ ਜੋ ਸੇਵਾ ਸ਼ੁਰੂ ਕੀਤੀ ਗਈ ਆ ਉਹਦੇ ਲਈ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਕਿ ਦਾ ਜੋ ਸਾਡੇ ਇਲਾਕੇ ਦੇ ਲੋਕੀਂ ਦਾ ਵੱਤੋ ਵੱਤ ਲੋਕੀਂ ਲਾ ਰਹੇ ਸਕਣਗੇ ਵਾਈ ਗੁਰੂ ਜੀ ਖਾਲਸਾ ਵਾਈ ਗੁਰੂ ਜੀ ਤੋਂ ਇਹਦੇ ਚ ਹੋਰ ਜਾਣਕਾਰੀ ਦੇਣਾ ਚਾਹਾਂਗਾ ਸੋ ਜਿਵੇਂ ਇਹ ਤਾਂ ਕੈਂਸਰ ਦੇ ਟੈਸਟ ਉਹਨਾਂ ਲਈ ਨੇ ਜਿਨ੍ਹਾਂ ਨੂੰ ਕੈਂਸਰ ਹੋ ਚੁੱਕਿਆ ਹੈ ਉਸ ਤੋਂ ਬਾਅਦ ਜਦੋਂ ਡਾਇਲਿਸਿਸ ਹੋਣਾ ਤੇ ਜਾਂ ਆਪਣਾ ਕੀਮੋਥੈਰਪੀ ਹੋਣੀ ਹੈ ਸੋ ਉਹਦੇ ਨਾਲ ਨਾਲ ਹੀ ਆਪਾਂ ਇਲਾਕੇ ਦੇ ਵਿੱਚ ਕੈਂਪ ਵੀ ਲਗਾਵਾਂਗੇ ਜਿਨ੍ਹਾਂ ਕੈਂਪਾਂ ਦੇ ਵਿੱਚ ਕਿ ਜਦੋਂ ਕੈਂਸਰ ਨਾ ਹੋਵੇ ਕੈਂਸਰ ਡਿਟੈਕਟ ਕਰਨ ਵਾਲੇ ਟੈਸਟ ਕੈਂਸਰ ਮਾਰਕਰ ਟੈਸਟ ਕਿਡਨੀ ਦੇ ਟੈਸਟ ਲੀਵਰ ਦੇ ਟੈਸਟ ਲਗਾ ਤੇ ਉਸ ਦੇ ਨਾਲ ਨਾਲ ਹੀ ਜਿੰਨੇ ਵੀ ਲੋਕ ਉੱਥੇ ਟੈਸਟ ਕਰਾਣ ਆਣਗੇ ਉਹਨਾਂ ਨੂੰ ਇੱਕ ਇੱਕ ਰੁਖ ਦਿੱਤਾ ਜਾਏਗਾ ਤਾਂ ਜੋ ਆਪਾਂ ਹੈਲਥ ਦੇ ਨਾਲ-ਨਾਲ ਆਪਣੇ এনवायरमेंट ਨੂੰ ਵਾਤਾਵਰਣ ਨੂੰ ਵੀ ਸਾਫ਼-ਸੁਥਰਾ ਰੱਖ ਸਕੀਏ ਕਿਉਂਕਿ ਬਿਮਾਰੀਆਂ ਜਦੋਂ ਆਨੀਆਂ ਆਪਣੇ ਖਾਣ-ਪੀਣ ਨਾਲ 에ਅਰ ਇੰਡੈਕਸ ਮਾੜਾ ਹੈਗਾ ਆਪਾਂ ਹਵਾ ਨੂੰ ਸਾਫ਼ ਰੱਖ ਸਕੀਏ ਸੋ ਮੈਂ ਆਪਣੇ ਵੱਲੋਂ ਆਪਣੀ ਪੂਰੀ ਫਾਊਂਡੇਸ਼ਨ ਵੱਲੋਂ ਮੱਖਣਜੀ ਦਾ ਮੱਖਣ ਗਰੇਵਾਲ ਜੀ ਦਾ ਤੇ ਨਾਲ-ਨਾਲ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਤੇ ਭਾਜੀ ਦਾ ਸੁਪਿੰਦਰ ਭਾਈ ਦਾ ਬਹੁਤ ਧੰਨਵਾਦ ਕਰਦੇ ਆ ਕਿ ਕੋਈ ਵੀ ਉਪਰਾਲਾ ਆਪਾਂ ਜਦੋਂ ਨਵਾਂ ਸ਼ਹਿਰੀ ਇਲਾਕੇ ਨੂੰ ਸ਼ੁਰੂ ਕਰਨਾ ਤੇ ਵੱਧ ਚੜ ਕੇ ਸਹਿਯੋਗ ਕਰਦੇ ਆ ਸੋ ਇਹਨਾਂ ਦਾ ਆਪਾਂ ਲਾਈਫ ਕੇਅਰ ਫਾਊਂਡੇਸ਼ਨ ਨੂੰ ਬਹੁ ਭਾਈ ਗੁਰਜੀ ਦਾ ਖਾਲਸਾ ਵਾਪਸੀ ਕੀਤੇ ਅਤੇ ਅੱਜ ਲਾਈਫ ਕੇਅਰ ਫਾਊਂਡੇਸ਼ਨ ਚੈਰੀਟੇਬਲ ਲੈਬਰਾਟਰੀ ਵੱਲੋਂ ਜੋ ਲਗਭਗ 2016 ਤੋਂ ਸੇਵਾਵਾਂ ਚੱਲ ਰਹੀਆਂ ਹਨ ਬਹੁਤ ਵੱਡਾ ਇਲਾਕੇ ਲਈ ਇਹ ਇੱਕ ਉਪਰਾਨਾ ਹੈਗਾ ਇਹਨਾਂ ਵੱਲੋਂ ਇਹਨਾਂ ਦੀ ਲੈ 2016 ਚ 10 ਨੇ ਵੀ ਸੇਵਾ ਲਈ ਇਥੀ ਗੁਰੂ ਕੀ ਰਸੋਈ ਪਿੰਡ ਖੈਰਾ ਅਚਰਵਾਲ ਚੱਲ ਰਹੀ ਹੈ ਜੋ ਬਹੁਤ ਹੀ ਵਧੀਆ ਟੈਸਟ ਹੈ ਇਹਨਾਂ ਦੇ ਕੋਲ ਵਰਲਡ ਲੈਵਲ ਦਾ ਮਾਨਤਾ ਪ੍ਰਾਪਤ ਹੈਗਾ ਖਾਸ ਕਰਕੇ ਜੋ ਜਿਲੇ ਆਪਣੇ ਕੰਟਰੀ ਦੇ ਪੂਰੇ ਇੰਡੀਆ ਦੇ ਵੱਡੇ ਹਸਪਤਾਲ ਹੈਗੇ ਆ ਜਿੱਦਾਂ ਪੀਡੀਆਈ ਹੋ ਗਿਆ ਡੀਐਮਸੀ ਹੋ ਗਿਆ ਉਹਨਾਂ ਚ ਸਾਰਿਆਂ ਚ ਇਹਨਾਂ ਦੇ ਜੋ ਟੈਸਟ ਰਿਪੋਰਟ ਆ ਉਹ ਮਾਨਤਾ ਪ੍ਰਾਪਤ ਹੈ ਇੱਕ ਨੰਬਰ ਤੇ ਹੈ ਇਹ ਬਹੁਤ ਹੀ ਲੋਕਾਂ ਨੂੰ ਇਹਨਾਂ ਟੈਸਟਾਂ ਦਾ ਵਿਸਤਾਰ ਕਰਦੇ ਹੋਏ ਜੋ ਇਹ ਸੇਵਾਵਾਂ ਹੋਰ ਦੇ ਰਹੇ ਹਨ ਇਹ ਨਮਾਸ਼ਾਰ ਇਲਾਕੇ ਲਈ ਆਸ-ਪਾਸ ਦੇ ਪਿੰਡਾਂ ਨੇ ਬਹੁਤ ਵੱਡੀ ਸੇਵਾ ਹੈਗੀ ਐ ਇਹਨਾਂ ਵੱਲੋਂ ਅਸੀਂ ਗੁਰੂ ਕੀ ਰਸੋਈ ਅ ਗੁਰਦੁਆਰਾ ਸਿੰਘ ਸਭਾ ਅ ਪ੍ਰਧਾਨ ਸਾਹਿਬ ਗਰੇਵਾਲ ਸਾਹਿਬ ਤੇ ਸ਼੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਤੁਹਾਨੂੰ तहे ਦਿਲੋਂ ਧੰਨਵਾਦ ਇਸ ਮਾਨਸਾਲ ਦੇ ਡਿਵੋਟਰੀ ਦੇ ਜੋ ਮੇਨ ਹੈਗੇ ਅਵਤਾਰ ਸਿੰਘ ਜੀ ਤੇਰਾ ਵੀ ਕਰੀਮ ਦਾ तहे ਦਿਲੋਂ ਧੰਨਵਾਦ ਸਾਡੇ ਨਾਲ ਕਿੰਨੀ ਸੇਵਾ ਦੇ ਰਹੇ ਹਨ ਵਾਹਿਗੁਰੂ ਦੀ ਖਾਤਰ ਗੰਗਲ ਬਹੁਤ ਘਟ ਗਏ ਆ ਹੋਰਾ ਗਰਮੀ ਦਾ ਮੌਸਮਾ ਗਰਮੀ ਬਹੁਤ ਜੋ ਚੌਥੇ ਲੀਵਰ ਤੇ ਕਿੱਡੀ ਦੇ ਕੈਂਸਰ ਦੇ ਟੈਸਟ ਸੰਗਤ ਕਰਿਆਬ ਨੂੰ ਇਹੀ ਸੰਦੀਪ ਸ਼ਾਹ ਵੱਤੋਂ ਵੱਤ ਪ੍ਰਣਾਲੀ ਜਿਵੇਂ ਔਰ ਕਿਲਾਈਆਂ ਬਹੁ ਸਮੇਂ ਲੰਬੇ ਸਮੇਂ ਤੋਂ ਸਮਾਜਿਕ ਕੰਮਾਂ ਚ ਆਪਣੀ ਸ਼ਿਰਕਤ ਦਾ ਬੰਧ ਫੁੱਟ ਕੀਤਾ ਜਾਵੇ ਜਿਹੜੀ ਅੰਨੀ ਗਰਮੀ ਇਹ ਤੋਂ ਆਮ ਗੁਲਾਮ ਦਾ ਸੇਵਾ ਸੁਸਾਇਟੀ ਤੇ ਜੋ ਗੁਰੂ ਕੀ ਰਸੋਈ ਹੈ ਉਹਨਾਂ ਸਾਰਿਆਂ ਸੰਗਤਾਂ ਕੋ ਇਲਾਕੇ ਵਿੱਚ ਸੰਗਤਾਂ ਦੀ ਸੇਵਾ ਕਰਨ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ ਨਵਾਂ ਸ਼ਹਿਰ ਦਾ ਸੰਦੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ ਇੱਥੇ ਤੁਹਾਨੂੰ ਸਾਈਕੀਟਰਿਸ ਡੀ ਐਡਿਕਸ਼ਨ ਸਕਿਨ ਐਂਡ ਕੋਸਮੈਟੋਲੋਜੀ ਸਕਿਨ ਲੇਜ਼ਰ ਸੈਂਟਰ హెయిਰ ਟ੍ਰਾਂਸਪਲੈਂਟ ਹਾਰਟ ਲੰਗ ਐਂਡ ਮੈਡੀਸਨ ਜਰਨਲ ਸਰਜਰੀ ਆਈ ਸੀ ਯੂ ਫੈਸਿਲਿਟੀਆਂ ਵਰਗੀਆਂ ਵਕਵਾ

ਨਮੀਅ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰਤੀਸੀ ਨੂੰ ਇਜਾਜ਼ਤ ਦਿਓ ਧੰਨਵਾਦ